ਹਾਂਜੀ, ਬਹੁਤ ਸੋਹਣੇ ਸੂਟ ਆਏ ਨੇ ਦੇਖੋ ਜੀ। ਪਿਓਰ ਲੀਜੀ ਦਾ ਪ੍ਰਿੰਟ ਹੈ, ਕਾਟਨ ਦੇ ਵਿੱਚ ਸੂਟ ਆਊਗਾ, ਪਲੇਨ ਬਾਟਮ ਹੈ ਜੀ, ਸਾਢੇ ਪੰਜ ਮੀਟਰ ਸੂਟ ਹੈ, ਦੁਪੱਟਾ ਪਿਓਰ ਦਾ ਪਲੇਨ। ਲਓ ਜੀ, ਡਿਜੀਟਲ ਪ੍ਰਿੰਟ ਆ, ਫਰੰਟ ਤੇ ਬੈਕ ਪ੍ਰਿੰਟ ਆਊਗੀ ਜੀ, ਫਰੰਟ ਬੈਕ ਪ੍ਰਿੰਟ ਆਊ, ਬਹੁਤ ਸੋਹਣਾ ਜੀ। ਢਾਈ ਮੀਟਰ ਸ਼ਰਟ, ਤਿੰਨ ਮੀਟਰ ਬਾਟਮ, ਸਾਢੇ ਪੰਜ ਮੀਟਰ ਕੱਪੜਾ ਹੈ। ਕਲਰ ਚਾਰਟ ਆਵੇਗਾ ਬਹੁਤ ਸੋਹਣਾ ਜੀ। ਗਰਮੀ ਵਾਲੇ ਕਲਰ ਨੇ ਦੇਖੋ, ਇੱਕ ਕਲਰ ਦੇ ਵਿੱਚ ਇਹ ਆ ਕੇ ਦੇਖੋ ਜੀ, ਪਲੇਨ ਬਾਟਮ ਆ ਗਈ, ਪ੍ਰਿੰਟ ਸ਼ਰਟ ਆ ਗਈ, ਪੰਜ ਕਲਰ ਨੇ, ਦੁਪੱਟਾ ਪਿਓਰ ਦਾ ਜੀ। ਲਓ ਜੀ, ਕਲਰ ਦੇਖੀ ਚਲੋ, ਬੁੱਕ ਕਰੀ ਚਲੋ ਜੀ, ਬਹੁਤ ਸੋਹਣੇ ਕਲਰ ਆਏ ਨੇ। ਪ੍ਰਾਈਸ ਇਹਨਾਂ ਦਾ ਛੇ ਸੌ ਪੰਜਾਹ ਓਨਲੀ, ਓਨਲੀ ਛੇ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਦੁਪੱਟਾ ਪਿਓਰ ਦਾ ਜੀ। ਲਓ ਜੀ, ਸਭ ਤੋਂ ਧਮਾਕੇਦਾਰ ਸੂਟ ਹੈ ਜੀ, ਛੇ ਸੌ ਪੰਜਾਹ ਰੁਪਏ ਦਾ ਸੂਟ ਹੈ, ਵਿਦ ਸ਼ਿਪਿੰਗ ਫ੍ਰੀ ਹੈ ਜੀ। ਸ਼ਿਪਿੰਗ ਫ੍ਰੀ ਹੈ ਜੀ ਆਨਲਾਈਨ ਪੇਮੈਂਟ ਤੇ, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਕੈਸ਼ ਔਨ ਡਿਲੀਵਰੀ ਕਰਨੀ ਹੈ, ਸੌ ਰੁਪਏ ਲੱਗੂਗਾ ਜੀ ਐਕਸਟਰਾ। ਆਨਲਾਈਨ ਤੇ ਫ੍ਰੀ ਹੈ ਜੀ, ਕੈਸ਼ ਔਨ ਡਿਲੀਵਰੀ ਤੇ ਸੌ ਰੁਪਏ ਖਰਚਾ ਆਊਗਾ ਜੀ ਐਕਸਟਰਾ। ਪ੍ਰਾਈਸ ਹੈ ਛੇ ਸੌ ਪੰਜਾਹ ਦਾ ਜੀ। ਡਿਜੀਟਲ ਪ੍ਰਿੰਟ ਹੈ, ਦੁਪੱਟਾ ਪਿਓਰ ਹੈ ਜੀ, ਕਲਰ ਬਹੁਤ ਸੋਹਣੇ ਨੇ, ਕਲਰ ਦੇਖੀ ਚਲੋ, ਬੁੱਕ ਕਰ ਚਲੋ। ਛੇ ਸੌ ਪੰਜਾਹ ਵਿਦ ਫ੍ਰੀ ਸ਼ਿਪਿੰਗ ਹੈ ਜੀ, ਛੇ ਸੌ ਪੰਜਾਹ ਵਿਦ ਫ੍ਰੀ ਸ਼ਿਪਿੰਗ ਹੈ। ਗਰਮੀ ਵਾਲੇ ਕਲਰ ਨੇ, ਦੁਪੱਟਾ ਪਿਓਰ ਦਾ ਜੀ, ਛੇ ਸੌ ਪੰਜਾਹ ਵਿਦ ਫ੍ਰੀ ਸ਼ਿਪਿੰਗ। ਸੀਓਡੀ ਤੇ ਸੌ ਰੁਪਏ ਚਾਰਜਸ ਐਕਸਟਰਾ ਲੱਗਣਗੇ ਜੀ। ਬਹੁਤ ਸੋਹਣੇ ਸੂਟ ਨੇ, ਦੁਪੱਟਾ ਪਿਓਰ ਦਾ ਪਲੇਨ ਹੈ ਜੀ, ਕਲਰ ਆਏ ਨੇ ਪੰਜ।